ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸਵੇਰੇ ਸਵੇਰੇ ਨਵਾਂ ਹੀ ਪੰਗਾ ਹੋ ਗਿਆ। ਆਹ ਟਰੈਕਟਰ ਖੜਾ ਖੜਾ ਆਪੇ ਸਟਾਰਟ ਹੋ ਗਿਆ, ਬੈਕ ਭੱਜ ਲਿਆ। ਇੰਨਾ ਸ਼ੁਕਰ ਆ ਵੀ ਉਹ ਪਰਲੇ ਪਾਸੇ ਹੀ ਗੱਡੀ ਖੜੀ ਸੀ, ਇੱਧਰ ਸਿੱਧਾ ਹੀ ਗਿਆ ਪਿੱਛੇ ਨੂੰ, ਜਾਨੂੰ ਕੰਧ 'ਚ ਲੱਗ ਕੇ ਟਾਇਰ ਰੁਕ ਗਿਆ। ਪਤਾ ਨਹੀਂ ਕੀ ਹੋ ਗਿਆ ਕਿ ਕਿਉਂ ਸਟਾਰਟ ਹੋ ਗਿਆ ਇਦਾਂ, ਸਮਝੋ ਪਰੇ ਆ। ਕੋਈ ਸੈਲਫ ਨਹੀਂ ਫਸੀ ਹੋਈ, ਕੋਈ ਕੁਛ ਨਹੀਂ ਹੋਇਆ ਆ, ਵੀ ਪਤਾ ਨਹੀਂ ਕੀ ਹੋਇਆ ਐਂਟਰ ਹੀਟਰਾਂ ਵਾਲਾ ਘੋੜੇ ਨੂੰ। ਤੇ ਲਓ ਜੀ, ਚੱਲੇ ਆ ਪ੍ਰੀਤ ਵਾਲਿਆਂ ਦੇ ਟਰਾਲੀ ਛੱਡਣ ਮਸ਼ੀਨ ਆਪਣੀ, ਨਾਲ ਉਹਨਾਂ ਦੀ ਟਰਾਲੀ ਛੱਡਣੀ ਆ। ਉਹਨਾਂ ਦੀ ਟਰਾਲੀ ਦੇ ਨਾ ਟਾਇਰ ਮਾੜੇ ਆ, ਮੈਂ ਕਿਹਾ ਹੋਰ ਨਾ ਰਾਹ 'ਚ ਕੰਮ ਹੋ ਜਾਵੇ ਟਾਇਰਾਂ ਦਾ, ਤੇ ਵੀ ਆਪਣੀ ਟਰਾਲੀ ਤੇ ਲੱਦ ਲਓ। ਤੇ ਆਪਣੀ ਟਰਾਲੀ ਦਾ ਕੱਲ੍ਹ ਟਾਇਰ ਖੋਲ ਕੇ ਆਪਣੇ ਉਹ 'ਚ ਰੱਖਿਆ ਸੀ ਵੀ ਚੱਲ ਨਾਲ ਲੈ ਜਾਂਦੇ, ਪਰ ਫਿਰ ਡਰ ਲੱਗਿਆ ਵੀ ਜੇ ਐਵੇਂ ਉਹਨਾਂ ਦਾ ਟਾਇਰ ਟੂਰ ਪਾੜ ਗਿਆ ਤਾਂ ਨਵਾਂ ਲੈ ਕੇ ਦੇਣਾ ਪੈ ਜਾਊਗਾ। ਤੇ ਤਾਂ ਹੈਗਾ ਵੀ ਆਪਣੇ ਵਾਲੀ ਦੀ ਲੱਦੋ, ਉਹ ਟਰੈਕਟਰ ਇੱਕ ਖਾਲੀ ਟਰੈਕਟਰ ਮਗਰ ਪਾ ਕੇ ਲੈ ਜਾਂਦੇ ਹਾਂ, ਉਹਨੂੰ ਛੱਡਿਆ ਉਹਨੇ, ਤੇ ਫਿਰ ਆਹ ਟਰੈਕਟਰ ਟਰਾਲੀ ਉੱਥੇ ਹੀ ਖੜਾਏ ਆਵਾਂਗੇ, ਤੇ ਜਿੱਦਣ ਹੋ ਗਈ ਮਸ਼ੀਨ ਉਦਣ ਲੈ ਆਵਾਂਗੇ। ਤੇ ਹੁਣ ਉਹਦਾ ਟਾਇਰ ਕੱਸ ਕੇ ਬਾਈ ਹੁਣੀ ਲੋਡ ਕਰਨਗੇ, ਫਿਰ ਉਸ ਤੋਂ ਬਾਅਦ ਛੱਡਿਆ। ਜਦੋਂ ਨਾ ਲੋਡ ਕਰਦੇ ਹੋ ਬਾਈ, ਸਟੈਂਡ ਜ਼ਰੂਰ ਲਾ ਲਿਆ ਕਰੋ, ਸਟੈਂਡਾਂ ਦੀ ਘੋਲ ਨਾ ਹੀ ਕਰਿਆ ਕਰੋ। ਜੁੜ ਗਈ ਸਰਦਾਰ? ਚੱਲ ਪਈ, ਚੱਲ ਪਈ, ਉਹੀ ਤੇ ਗੱਲ। ਆਹ ਦੇਖ ਲਓ ਜੀ, ਨਵੀਆਂ ਮਸ਼ੀਨਾਂ ਖੜੀਆਂ ਗ੍ਰੈਮੇ ਦੀਆਂ, ਠੀਕ ਨੀ? ਬਹੁਤ ਆਹ ਰਿਓ ਵਾਲਾ ਸਿਸਟਮ ਵਧੀਆ ਵਾ ਨਾ, ਰਿਓ ਮਗਰ ਨੂੰ ਉੱਡਣੋਂ ਹਟ ਜੂ। ਬਹੁਤ ਸੋਹਣੀਆਂ ਮਸ਼ੀਨਾਂ ਬਾਈ ਗ੍ਰੈਮੇ ਦੀਆਂ। ਅੱਜ ਉਦਘਾਟਨ ਸੀਗਾ, ਇਹਨਾਂ ਨੇ ਨਵੀਂ ਏਜੰਸੀ ਖੋਲੀ ਹੈ ਇੱਥੇ, ਤੇ ਜਿਹੜੇ ਵੀਰ ਨੂੰ ਲੋੜ ਆ ਲੈ ਸਕਦਾ ਮਸ਼ੀਨਾਂ ਗ੍ਰੈਮੇ ਦੀਆਂ, ਲੈਮਕਨ ਦੇ ਪਲਾਓ ਵਗੈਰਾ ਜਾਂ ਮਿਲਣ ਲੈਮਕਨ। ਗ੍ਰੈਮੇ ਤਾਂ ਗ੍ਰੈਮੇ ਹੀ ਆ ਬਾਈ, ਹੋਰ ਇਦੂ ਬਿਨਾ ਕੁਛ ਨਹੀਂ ਹੈਗਾ, ਗ੍ਰੈਮੇ ਗ੍ਰੈਮੇ ਆ। ਆ ਡਿੱਗਰ ਆ ਗਿਆ ਜਿਹੜਾ ਆਪਾਂ ਲਿਆ ਸੀਗਾ, ਤੇ ਆ ਬੇਲ ਵੱਢਣ ਵਾਲਾ ਆ ਗਿਆ।
ਆ ਲੈਮਕਨ ਦੇ ਪਲਾਓ ਆ ਗਏ ਮਗਰ। ਬਾਲੇ ਵੀਰ ਇਹ ਪੁੱਛਦੇ ਸੀ ਵੀ ਇਹ ਪਿੰਡ ਕਿੱਥੇ? ਵੀਰੇ ਸੌਲੀ ਪਿੰਡ ਆ ਮੁੰਡੇ ਵਾਲਾ, ਮੁੰਡੇ ਗਰੁੱਪ ਵਾਲਿਆਂ ਦਾ। ਉੱਥੇ ਟਰਾਲੀਆਂ ਬਣਦੀਆਂ ਨੇ, ਮੈਨੂੰ ਪਤਾ ਹੀ ਨਹੀਂ ਸੀ ਵੀ ਪਿੰਡ ਕਿਹੜਾ। ਲਓ ਜੀ, ਛੱਡਤੀ ਮਸ਼ੀਨ। ਕੀ ਕਹਿੰਦੇ, ਕੀ ਕਹਿੰਦੇ?
ਹੋਰ ਸਾਹਿਬ ਆ ਗਏ। ਉਹ ਕਹਿੰਦੇ ਕਢਾਉਣ ਨੂੰ ਕੀ ਆ, ਕਹਿੰਦਾ ਐਵੇਂ ਯਾਰ ਇੱਥੇ ਕਹਿੰਦਾ ਲਈ ਲੂਈ ਫਿਰਦੇ ਰਹਿੰਦੇ ਆ, ਕਹਿੰਦਾ ਆਪ ਦਾ ਕੰਮ ਕਰਦੇ ਫਿਰਦੇ ਰਹਿੰਦੇ ਆ, ਵੀ ਤੁਸੀਂ ਘਰੇ ਹੀ ਲੈ ਜਾਓ।
ਅੱਛਾ ਟਰਾਲੀ ਵੀ ਲੈ ਚੱਲੋ, ਆਪਾਂ ਨੂੰ ਕੀ ਲੋੜ ਆ? ਹਾਂ, ਆਪਾਂ ਨੂੰ ਜ਼ਰੂਰੀ ਸਰਦਾਰ ਦੀ ਲੈਣੀ।
ਮੈਂ ਕਿਹਾ ਚਲੋ ਉਹਨੂੰ ਲੈ ਤੇਲ ਤੂਲ ਦਾ ਉਹਨੂੰ ਮੈਂ ਦੱਸਤਾ, ਬਾਕੀ ਉਹ ਲਿਖਾ ਦਿੱਤੀਆਂ ਸਾਰੀਆਂ।
ਸਾਰਾ ਕੁਝ ਲਿਖਾ ਦੋ, ਜੋ ਜੋ ਚੀਜ਼ ਖਰਾਬ ਹੈ ਬਹੁਤ।
ਹਾਂ ਹੂੰ ਮੈਂ ਪੱਕਾ ਵੀ ਲਿਖ ਦਿਓ ਉਹਨੂੰ।
ਆਹੋ
ਤੇ ਦਾਣੇ ਮਾਰ ਕੇ ਤਾਂ ਐਂ ਕਰਦੀ ਇੱਕ ਮੈਂ ਕਿਹਾ ਔਗਰ ਜਿਹਾ ਕਰਦੀ ਆ, ਇਹ ਸ਼ੀਸ਼ੇ ਸੂਸੇ ਲਾ ਕੇ ਇੰਡੀਕੇਟਰ ਕੋਈ ਨਹੀਂ ਲਾਇਆ
ਹਾਂ ਹਾਂ, ਲਾਈਟਾਂ ਮਗਰ ਵੀ ਨਹੀਂ ਲੱਗੀਆਂ ਹੋਈਆਂ।
ਲਾਇਆ ਨਹੀਂ, ਮੈਂ ਕਿਹਾ ਨਹੀਂ ਲਾਇਆ। ਹਾਂ, ਬਾਕੀ ਤੁਸੀਂ ਮਾੜਾ ਜਿਹਾ ਕਹਿ ਦਿਓ ਤੁਸੀਂ ਹਨਾ।
ਹਾਂ ਨਾ ਮੈਂ ਜਾਣਾ, ਮਾਲ ਮਾਲਕ ਹੋਣਾ ਮਿਲਦਾ ਉਹਨੂੰ।
ਹਾਂ,
ਤੁਸੀਂ ਲਿਜਾਂਦੇ ਹੋ, ਤੁਰਦੇ ਹੋ?
ਬਸ ਜਾਂਦੇ ਹਾਂ।
ਤੁਰ ਜਾਓ, ਲੇਟ ਨਾ ਕਰੋ ਫਿਰ। ਹਾਂ ਬਸ ਠੀਕ। ਨੜ ਨੜ ਤਾਂ ਠੀਕ ਹੈ ਇਹਦੇ, ਬਹੁਤ ਠੀਕ। ਲਓ ਜੀ, ਛੱਡਤੀ ਆਪਾਂ ਮਸ਼ੀਨ, ਟਰੈਕਟਰ ਆਪਣਾ ਚਾੜ ਲਿਆ ਉੱਤੇ। ਜ਼ਰੂਰੀ ਤੇਲ ਮਚਾਉਂਦਿਆਂ ਨੇ ਜਾਣਾ। ਬਾਈ ਹੁਣੀ ਹੁਣ ਜਾਂਦੇ ਆ, ਆਪਾਂ ਮਿਲ ਲਈ ਅੰਦਰ, ਕੀ ਕੀ ਕੰਮ ਕਰਾਉਣਾ ਉਹ ਦੱਸਦੀ ਆ। ਪ੍ਰੀਤ ਕੰਪਨੀ। ਅੱਜ ਮੈਂ ਪ੍ਰੀਤ ਵਾਲਿਆਂ ਦੇ ਆਏ ਸੀ ਆਪਣੀ ਕੰਬਾਈਨ ਛੱਡਣ, ਤੇ ਮੈਂ ਦੇਖਿਆ ਸਾਰੇ ਜ਼ਿਮੀਂਦਾਰ ਭਰਾ ਹੁਣ ਆਹੀ ਇੰਜਣ ਲੈ ਰਹੇ ਆ। ਇਹ ਇਹਨਾਂ ਦਾ ਪ੍ਰੀਤ ਦਾ ਇੰਜਣ ਆ, ਈ ਜੀ ਆਰ ਸਿਸਟਮ ਆ, ਬਿਨਾਂ ਸੈਂਸਰਾਂ ਤੋਂ, ਤੇ ਬੜੀ ਡਿਮਾਂਡ ਆ। ਆ ਮੇਰੇ ਮੂਹਰੇ ਹੀ ਹੁਣ ਚਾਰ ਪੰਜ ਮਸ਼ੀਨਾਂ ਬੁੱਕ ਹੋਈਆਂ, ਸਾਰੇ ਵੀਰਾਂ ਨੇ ਆਹੀ ਇੰਜਣ ਲਵਾਇਆ। ਉਹ ਲੇਲੈਂਡ ਹੁਣ ਘੱਟ ਲਵਾਉਂਦੇ ਆ, ਪਤਾ ਨਹੀਂ ਤਾਂ ਵੀ ਲੇਲੈਂਡ 'ਚ ਖਰਾਬੀ ਖਰੂਬੀ ਜ਼ਿਆਦਾ ਆਈ ਆ ਵੀ ਸੈਂਸਰਾਂ ਕਰਕੇ ਵੀ ਲੋਕ ਡਰਨ ਲੱਗ ਗਏ ਉਹਦੇ ਤੋਂ ਤੇ ਆਹੀ ਕਰਨ ਲੱਗ ਗਏ। ਤੇ ਰੋਜ਼ ਦੀਆਂ ਰੋਜ਼ ਦੀਆਂ ਅੱਠ ਦਸ ਮਸ਼ੀਨਾਂ ਆਹੀ ਬੁੱਕ ਹੋ ਰਹੀਆਂ, ਉਹ ਤਾਂ ਜਮਾਂ ਹੀ ਬੰਦ ਹੋਇਆ ਹੁਣ। ਹੁਣ ਮਸ਼ੀਨਾਂ ਬਣੀਆਂ ਵੀ ਇਹਦੀਆਂ ਹੀ ਖੜੀਆਂ। ਤੇ ਵੀਰੇ ਹੁਣੀ ਕਹਿੰਦੇ ਵੀ ਬਾਰਾਂ ਸੌ ਦੇ ਨੇੜੇ ਮਸ਼ੀਨ ਬੁੱਕ ਹੋ ਗਈ, ਵੀ ਹੋ ਗਿਆ ਵੀ ਅਸੀਂ ਕਦੀ ਸੋਚਿਆ ਨਹੀਂ ਸੀ ਵੀ ਸਾਲਾਂ ਦੀ ਮਿਹਨਤ ਵੀ ਹੁਣ ਰੰਗ ਲਾਈ ਆ, ਵੀ ਹੁਣ ਪ੍ਰੀਤ ਵੀ ਇੰਜਣ ਸਾਡਾ ਵਿਕਣ ਲੱਗਿਆ, ਵੀ ਲੋਕਾਂ ਨੇ ਹੁਣ ਪਸੰਦ ਕਰਿਆ। ਮੈਂ ਕਿਹਾ ਚਲੋ ਵੀਰੇ ਵੀ ਰੱਬ ਹੌਲੀ ਹੌਲੀ ਸਬਰ ਦਾ ਫਲ ਮਿੱਠਾ ਹੁੰਦਾ, ਵੀ ਚਲੋ ਵਿਕਣ ਲੱਗ ਗਿਆ, ਵਧੀਆ ਗੱਲ ਆ ਨਾ। ਤੇ ਹੁਣ ਆਹੀ ਬੁੱਕ ਹੋ ਰਿਹਾ। ਅੱਜ ਮੇਰੇ ਕੋਲ ਬੈਠਿਆਂ ਦੇ ਵੀ ਇਹੀ ਮਸ਼ੀਨਾਂ ਬੁੱਕ ਹੋਈਆਂ, ਮੈਨੂੰ ਦੋ ਤਿੰਨ ਘੰਟੇ ਦੋ ਘੰਟੇ ਹੋ ਚੱਲੇ ਇੱਥੇ ਆਏ ਨੂੰ, ਤੇ ਆਹੀ ਮਸ਼ੀਨਾਂ ਬੁੱਕ ਹੋ ਰਹੀਆਂ। ਜਿੰਨੀਆਂ ਵੀ ਮਸ਼ੀਨਾਂ ਖੜੀਆਂ ਨਾ, ਜ਼ਿਆਦਾਤਰ ਮਸ਼ੀਨਾਂ ਤੇ ਦੂਜੇ ਇੰਜਣ ਹੀ ਲੱਗੇ ਆ। ਆਹ ਦੋ ਖੜੀਆਂ ਮਸ਼ੀਨਾਂ, ਇਹਨਾਂ ਤੇ ਵੀ ਦੂਜਾ ਇੰਜਣ ਆ। ਉੱਧਰ ਖੜੀਆਂ ਜਿੰਨੀਆਂ ਬਣੀਆਂ ਇਹਨਾਂ ਤੇ ਦੋ ਦੋਵਾਂ ਤੇ ਯੂਰੀਆ ਵਾਲੇ, ਜ਼ਿਆਦਾਤਰ ਉਹੀ ਇੰਜਣ ਲੱਗ ਰਹੇ ਆ। ਆ ਜਾਂਦੇ ਆ ਆਪਣੇ ਬੰਦੇ। ਦਿਲ ਮੈਂ ਕਿੰਨੇ ਟਾਈਮ ਬਾਅਦ ਆਇਆ, ਤੁਰਿਆ ਇਹਨਾਂ ਤੋਂ, ਇਹ ਹਜੇ ਉਰੇ ਪਹੁੰਚਿਆ। ਰੋਟੀਆਂ ਰੋਟੀਆਂ ਖਾਧੀਆਂ ਹੋਣੀਆਂ ਰਾਹ 'ਚ ਪੂਰੀਆਂ, ਤੇ ਆ ਜਾਂਦੇ ਆ ਜੀ।
ਕਈ ਵੀਰ ਕਹਿਣਗੇ ਵੀ ਵੀਰੇ S M S ਬਾਹਰੋਂ ਵੀ ਲਵਾ ਸਕਦੇ ਸੀ, ਲਵਾ ਸਕਦੇ ਸੀ ਵੀਰੇ ਬਾਹਰੋਂ। ਬਾਹਰੋਂ ਮੈਂ ਇਸ ਖਾਤਰ ਨਹੀਂ ਲਵਾਇਆ S M S ਬਈ ਜਿਹੜਾ ਆਪਣਾ ਵੀ ਜੇ ਹੁਣ ਕਿਤੇ ਵੀ ਸਮਾਨ ਦੀ ਵੱਢ ਟੁੱਕ ਹੋਈ ਨਾ S M S ਲਵਾਉਣ ਤੇ, ਤੇ ਉਹ ਵੀਰੇ ਫਿਰ ਨਾ ਉਹ ਮੈਂ ਇਹਨਾਂ ਨੂੰ ਕਹਿ ਕੇ ਪ੍ਰੀਤ ਵਾਲਿਆਂ ਨੂੰ ਕਿਹਾ ਵਾ ਕਿ ਉਹਦਾ ਨਾ ਪਾਰਟ ਹੀ ਚੇਂਜ ਕਰ ਦਿਓ, ਕਿ ਉਹ ਤੁਹਾਡੇ ਜਿਹੜਾ ਇਹਦੀ ਵੱਢ ਟੁੱਕ ਕਰੋਗੇ ਵੀ ਉਹ ਤਾਂ ਤੁਸੀਂ ਹੋਰ ਮਸ਼ੀਨ ਤੇ ਵੀ ਕੰਮ ਆ ਜਾਊ ਹਨਾ, ਤੇ ਵੀ ਤੁਸੀਂ ਇਹਦਾ ਪਾਰਟ ਹੀ ਚੇਂਜ ਕਰ ਦਿਓ ਵੀ ਉਹ ਰੱਖ ਲਿਓ ਲਾ ਕੇ, ਉਹਦੀ ਜਗ੍ਹਾ ਉਵੇਂ ਹੀ ਨਵਾਂ ਬਣਾ ਦਿਓ ਵੀ ਜਿਵੇਂ ਹੋਇਆ। ਤੇ ਇਹਨਾਂ ਨੇ ਕਿਸੇ ਦੇ ਹਜੇ ਤੱਕ S M S ਨਹੀਂ ਲਾਇਆ ਟਰੈਕ ਵਾਲੀ ਮਸ਼ੀਨ ਦੇ, ਆਪਣੇ ਵਾਲੀ ਦੇ ਪਹਿਲਾ S M S ਲੱਗਣਾ ਵਾ। ਟਰੈਕ ਵਾਲੀ ਮਸ਼ੀਨ ਦੇ ਕਿਸੇ ਨੇ ਵੀ ਨਹੀਂ ਲਾਇਆ, ਇਉਂ ਨਹੀਂ ਵੀ ਇਹਨਾਂ ਨੇ ਨਹੀਂ ਲਾਇਆ, ਕਿਸੇ ਨੇ ਵੀ ਨਹੀਂ ਅਜੇ ਤੱਕ ਟਰੈਕ ਵਾਲੀ ਮਸ਼ੀਨ ਦੇ S M S ਲਾਇਆ। ਤੇ ਮੈਂ ਕਿਹਾ ਵੀਰੇ ਜੇ ਤੁਸੀਂ ਲਾਤਾ, ਜਿਵੇਂ ਹੁਣ ਮਸ਼ੀਨਾਂ ਵਿਕਣ ਲੱਗ ਗਈਆਂ ਤੇ ਇਹ ਆਪਣੇ ਆਪ ਵਿਕਣ ਲੱਗ ਜਾਣੀਆਂ ਮਸ਼ੀਨਾਂ ਟਰੈਕ ਵਾਲੀਆਂ ਵੀ, ਵੀ S M S ਵਾਲੀਆਂ। ਕਿਉਂਕਿ ਯਾਰ ਜੇ ਹੁਣ ਆਪਾਂ S M S ਨਹੀਂ ਲਵਾਵਾਂਗੇ, ਹੁਣ ਜਿਵੇਂ ਆਪਣੇ ਏਰੀਏ ਦੇ ਵਿੱਚ ਵਾਢੀ S M S ਨਾਲ ਹੀ ਹੁੰਦੀ ਆ, ਤੇ ਫਿਰ ਉਹ ਵਾਢੀ ਨਹੀਂ ਹੋਣੀ, ਫਿਰ ਉਹ ਖੜੀ ਰਹੂ ਮਸ਼ੀਨ। ਚਲੋ ਆਪਾਂ ਇਹਨੂੰ ਆਪਦੇ ਚਲਾ ਲਾਂਗੇ ਹਨਾ, ਆਪਦੇ ਤਾਂ ਆਪਣੇ ਵਧੀਆ ਕੰਮ ਦਊ, ਪਰ ਪ੍ਰੋਬਲਮ ਉੱਥੇ ਆਉਣੀ ਹੈ ਕਿ ਆਪਦੇ ਵੀ ਆਪਾਂ S M S ਤੋਂ ਬਿਨਾਂ ਨਹੀਂ ਵੱਢ ਸਕਦੇ, ਠੀਕ ਨੀ। ਚਲੋ ਜਦੋਂ ਜਿਹੜੇ ਗਿੱਲੇ ਖੱਤੇ ਆ ਉੱਥੇ ਤਾਂ ਮੰਨ ਲਿਆ ਵੀ ਗਿੱਲੇ ਖੱਤਿਆਂ ਦੇ ਵਿੱਚ ਇਹ ਲਤੜ ਦਿੰਦੀ ਆ ਹਨਾ, ਵੀ ਉਹਨੂੰ ਲਤੜ ਦੂਗੀ, ਪਰ ਉੱਥੇ ਵੀ ਜੇ S M S ਨਾਲ ਚੱਲਦਾ ਉਹ ਤਾਂ ਵਧੀਆ ਵਾ, ਕੋਈ ਗੱਲ ਨਹੀਂ। ਉਨੀ ਤੇਜ਼ ਨਾ ਵੱਢੂ, ਜੇ ਥੋੜ੍ਹੇ ਜਿਹੀ S M S power ਖਾਊਗਾ, ਇਹਦੀ ਦਸ ਪਾਵਰ ਖਾ ਲਵੇ ਤੇ ਕੋਈ ਗੱਲ ਨਹੀਂ, ਕਿਉਂਕਿ ਪਰ ਜਿੰਨਾ ਕੁ ਮੂਹਰੋਂ ਲੋਡ ਆਉਣਾ ਉਨਾ ਕੁ S M S ਵੀ ਤਾਂ ਛੋਟਾ ਹੋਣਾ, ਕਿ ਕੋਈ ਬਾਹਲਾ ਫਰਕ ਨਹੀਂ ਪੈਂਦਾ। ਤੇ ਕਿਉਂਕਿ ਟਰੈਕਟਰ ਵਾਲੀਆਂ ਮਸ਼ੀਨਾਂ ਚਲਾ ਹੀ ਦਿੰਦੀਆਂ S M S, tractor ਕਿਹੜਾ ਕੋਈ ਬਾਹਲੇ ਵੱਡੇ ਹੁੰਦੇ, ਪਚਵੰਜਾ ਪਾਵਰ ਦੇ ਟਰੈਕਟਰ ਹੀ ਹੁੰਦੇ ਆ, ਤੇ ਉਹ ਪਚਵੰਜਾ ਪਾਵਰ ਦੇ ਟਰੈਕਟਰ ਤੇ ਕਿੱਡੀ ਉਹ ਹੁੰਦੀ ਆ ਲੱਗਿਆ ਹੋਇਆ ਵੀ ਕਟਰ ਦੀ ਵਾਢੀ, ਇਹਦੀ ਤਾਂ ਵਾਢੀ ਸੱਤ ਫੁੱਟ ਸਾਰੀ ਵਾਢੀ ਆ। ਤੇ ਮੇਰੇ ਖਿਆਲ 'ਚ ਨਹੀਂ ਕੋਈ ਪ੍ਰੋਬਲਮ ਆਊਗੀ, ਬਾਕੀ ਚਲੋ ਲੱਗੇ ਤੇ ਪਤਾ ਲੱਗੂਗਾ ਜਿਵੇਂ ਲੱਗਦਾ ਜਦੋਂ। ਤੇ ਮੰਡੇ ਤੱਕ ਕਿਹਾ ਇਹਨਾਂ ਨੇ ਦੇ ਦਾਂਗੇ, ਜੇ ਮੰਡੇ ਟਿਊਜ਼ਡੇ ਤੱਕ ਜਦੋਂ ਵੀ ਦਿੰਦੇ ਆ ਫਿਰ ਲੈਣ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਕੀ ਹੈਗਾ। ਤੇ ਮਸ਼ੀਨ ਆਪਾਂ ਛੱਡਿਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਸੀ ਉਹ ਦੱਸਤੇ, ਜਿਵੇਂ ਇੱਕ ਪੱਖਾ ਲੱਗਣ ਵਾਲਾ ਵਾ, ਪੱਖਾ ਲਵਾਉਣਾ ਸੀਗਾ, ਇੱਕ ਆਪਣਾ ਉਹ ਲੱਗਣ ਵਾਲਾ ਸੀਗਾ ਜਿਹੜਾ ਬਿਜਲੀ ਨੂੰ ਕੱਟ ਕਰਦਾ, ਉਹ ਨਹੀਂ ਲਾਇਆ, ਪਿੱਛੇ ਲਾਈਟਾਂ ਲੂਟਾਂ ਨਹੀਂ ਲਾਈਆਂ ਸੀਗੀਆਂ ਮਗਰਲੇ ਪਾਸੇ ਇੰਡੀਕੇਟਰ ਲਾਈਟਾਂ ਹਨਾ। ਤੇ ਇੱਕ ਉਹ ਜਿਹੜਾ ਔਗਰ ਜਿਹਤੇ ਟਿਕਦਾ ਵਾ ਉਹ ਬਹੁਤ ਮਾੜਾ ਵਾ, ਹਲਕਾ ਵਾ ਉਹ ਬਹੁਤ, ਉਹਨੂੰ ਕਿਹਾ ਵੀ ਉਹ ਉਹਨੂੰ ਤਗੜਾ ਕਰੋ ਹਨਾ। ਤੇ ਹੋਰ ਦੋ ਤਿੰਨ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਹ ਦੱਸੀਆਂ ਵੀ ਆਹ ਆਹ ਦੂਰ ਕਰੋ ਹਨਾ ਕਮੀਆਂ, ਤੇ ਚਲੋ ਉਹ ਕਰਨਗੇ। ਤੇ ਕਿਉਂਕਿ ਮਨਦੀਪ ਵੀਰਾ ਗੱਲ ਬਹੁਤ ਵਧੀਆ ਸੁਣਦਾ, ਸਾਰੇ ਹੀ ਯਾਰ ਸਟਾਫ ਵਧੀਆ ਵਾ, ਫਰੈਂਡਲੀ ਸਟਾਫ ਆ ਇਹਨਾਂ ਦਾ, ਵਧੀਆ ਆਪਣੀ ਗੱਲ ਸੁਣਦੇ ਆ, ਐਵੇਂ ਕਹੀਏ ਹਨਾ। ਤੇ ਅੱਜ ਮਸ਼ੀਨਾਂ ਵੀ ਆਲੂ ਪੱਟਣ ਵਾਲੀਆਂ ਮਸ਼ੀਨਾਂ ਬੁੱਕ ਕਰਾਈਆਂ, ਚਾਰ ਮਸ਼ੀਨਾਂ ਅੱਜ ਬੁੱਕ ਕਰਵਾਈਆਂ ਨੇ, ਤੇ ਇੱਕ ਮੱਕੀ ਵਾਲਾ ਕਟਰ ਕਰਵਾ ਕੇ ਦਿੱਤਾ ਕਿਸੇ ਵੀਰ ਨੂੰ, ਤੇ ਇਦਾਂ ਹੀ ਚੱਲੀ ਜਾਂਦਾ ਰਹਿੰਦਾ। ਤੇ ਕੰਬਾਈਨਾਂ ਬਹੁਤ ਬੁੱਕ ਹੋ ਰਹੀਆਂ, ਐਵੇਂ ਕਹੀਏ ਕੰਬਾਈਨਾਂ ਦੀ ਪੂਰੀ ਭਰਮਾਰ ਆ। ਅੰਦਰ ਜਿੰਨੀਆਂ ਲਾਈਨ ਬਣ ਰਹੀ ਆ ਕੰਬਾਈਨਾਂ ਦੀ, ਸਾਰੇ ਦੂਜੇ ਇੰਜਣ ਲੱਗ ਰਹੇ ਆ, ਸਾਰੇ ਵੀ ਨਾਰਮਲ ਇੰਜਣ ਜਿਹੜੇ ਹੁੰਦੇ ਆ ਉਹ ਲੱਗ ਰਹੇ ਆ ਸਾਰੇ, ਤੇ ਵਧੀਆ ਸੇਲ ਹੋਣੀ ਆ। ਤੇ ਚਲੋ, ਪਰ ਇੱਕ ਗੱਲ ਦੇਖ ਲਓ, ਸਾਰੇ ਸਾਰਾ ਕੁਝ ਕਿਸਾਨਾਂ ਨਾਲ ਆ ਹਨਾ, ਆਪਣੇ ਜ਼ਿਮੀਂਦਾਰ ਭਰਾਵਾਂ ਨਾਲ ਆ ਸਾਰੀਆਂ ਚੀਜ਼ਾਂ। ਜਿਵੇਂ ਇਹ ਇੰਨੀ ਵੱਡੀ ਇੰਡਸਟਰੀ ਆ, ਟਰੈਕਟਰ ਮਾਰਕੀਟ ਲਾ ਲਓ, ਕੰਬਾਈਨ ਮਾਰਕੀਟ ਲਾ ਲਓ, ਇੰਪਲੀਮੈਂਟ ਜਿੰਨੇ ਆ ਉਹ ਮਾਰਕੀਟ ਲਾ ਲਓ ਹਨਾ, ਕਿ ਸਾਰੇ ਜੱਟ ਤੋਂ ਪੈਸਾ ਕਮਾਉਂਦੇ ਆ। ਦੇਖ ਲਓ, ਜੇ ਜੱਟ ਦੇ ਸਿਰ ਮੂੰਹ ਤੇ ਰੌਣਕ ਆ, ਜ਼ਿਮੀਂਦਾਰ ਕਿਸਾਨ ਦੇ ਸਿਰ ਤੇ ਰੌਣਕ ਆ ਮੂੰਹ ਤੇ, ਤਾਂ ਇਹਨਾਂ ਦੇ ਸਿਰ ਤੇ ਉਦੋਂ ਵੱਧ ਰੌਣਕ ਆ ਜਾਂਦੀ ਆ, ਠੀਕ ਹੈ ਨਾ। ਕਿਉਂਕਿ ਜ਼ਿਮੀਂਦਾਰ ਨੂੰ ਤਾਂ ਕਿਸਾਨ ਨੇ ਸੌ ਰੁਪਇਆ ਵੱਧ ਵੱਟ ਲਿਆ ਨਾ, ਉਹ ਜਦੀ ਚੱਕ ਕੇ ਮਸ਼ੀਨਰੀ ਵੱਲ ਨੂੰ ਆਪਾਂ ਹੋ ਜਾਂਦੇ ਹਾਂ। ਹੋਣਾ ਵੀ ਚਾਹੀਦਾ ਯਾਰ, ਮਸ਼ੀਨਰੀ ਨਾਲ ਜਿੰਨਾ ਅਟੈਚਮੈਂਟ ਹੋਵਾਂਗੇ, ਮਸ਼ੀਨਰੀ ਜਿੰਨੀ ਹੁੰਦੀ ਆ ਉਨੀ ਖੇਤੀ ਕਰਨੀ ਵੀ ਤਾਂ ਸੌਖੀ ਆ। ਜੇ ਮਸ਼ੀਨਰੀ ਨਹੀਂ ਲੈਂਦੇ ਤਾਂ ਫਿਰ ਖੇਤੀ 'ਚ ਵੀ ਟੱਕਰਾਂ ਵੱਜਦੀਆਂ, ਫਿਰ ਖੇਤੀ ਕਰਨੀ ਵੀ ਔਖੀ ਲੱਗਦੀ ਆ, ਠੀਕ ਹੈ। ਬਸ ਇਹੀ ਚੀਜ਼ਾਂ ਨੇ ਕਿ ਆਪਾਂ ਨੂੰ ਇਹ ਚੀਜ਼ਾਂ ਵੱਲ ਆਉਣਾ ਪੈਂਦਾ ਵਾ ਮਸ਼ੀਨਰੀ ਦੇ ਵਿੱਚ। ਹੁਣ ਇਹ ਪ੍ਰੀਤ ਵਾਲਾ ਵੀਰਾ ਅੱਜ ਮੈਨੂੰ ਹੰਦੀ ਵੀਰਾ ਦਿਖਾ ਕੇ ਲੈ ਕੇ ਆਇਆ ਹਨਾ ਸਾਰਾ ਜੋ ਵੀ ਹੈਗਾ, ਤੇ ਉਹ ਦੇ ਲੋ ਇਹ ਵੀ ਮਸ਼ੀਨਰੀ ਲਾਈਨ ਦੇ ਵਿੱਚ ਪੂਰਾ ਆ ਰਿਹਾ। ਹੁਣ ਨਵੀਂ ਫੈਕਟਰੀਆਂ ਮਗਰ ਨੂੰ ਬਣ ਰਹੀ ਆ, ਸਾਰੀ ਕੰਬਾਈਨ ਰੋਬੋਟ ਨੇ ਬਿਲਡਿੰਗ ਕਰਿਆ ਕਰਨੀ ਆ। ਨੱਬੇ ਪਰਸੈਂਟ ਕੰਮ ਰੋਬੋਟ ਦਾ ਹੋ ਗਿਆ ਦੇ ਲੋ ਮਸ਼ੀਨ ਦੇ ਵਿੱਚ। ਵੀਰਾ ਕਹਿੰਦਾ ਇੱਕ ਸਾਲ ਦੇ ਵਿੱਚ ਵਿੱਚ ਸਾਰਾ ਕੁਝ ਹੋ ਜਾਣਾ। ਉਹ ਰੋਬੋਟ ਦੇ ਕੰਮ ਹੋਣ ਦੇ ਨਾਲ ਵੀਰੇ ਕੁਆਲਿਟੀ ਵੱਧ ਜਾਣੀ ਆ ਹਨਾ, ਕੁਆਲਿਟੀ ਵਧੂਗੀ। ਤੇ ਮੈਂ ਦੱਸਿਆ ਇਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਵੀਰੇ ਵੀ ਜਿਹੜੀਆਂ ਚੀਜ਼ਾਂ ਵੀ ਭਾਈ ਹਾਲੈਂਡ ਮਸ਼ੀਨ ਖੋਲੀ ਆ, ਮੈਂ ਕਿਹਾ ਉਹਦੇ ਕੁਝ ਨਹੀਂ ਹੋਇਆ। ਤੇ ਮੈਂ ਵੀਰੇ ਨੂੰ ਦੱਸਿਆ, ਮੈਂ ਕਿਹਾ ਵੀਰੇ ਵੀ ਜਿਹੜਾ ਹਾਲੈਂਡ ਦਾ ਓਰੀਜਨਲ ਐਸ ਐਮ ਐਸ ਆ ਉਹ ਸਾਢੇ ਤਿੰਨ ਲੱਖ ਦਾ ਉਦੋਂ ਆਇਆ ਸੀ। ਵੀਰਾ ਕਹਿੰਦਾ ਬਹੁਤ ਮਹਿੰਗਾ ਹਨਾ। ਮੈਂ ਕਿਹਾ ਪਰ ਵੀਰੇ ਹਜੇ ਤੱਕ ਉਹਦੇ ਬਲੇਡ ਨਹੀਂ ਬਦਲੇ। ਫਿਰ ਵੀਰਾ ਕਹਿੰਦਾ ਯਾਰ ਸਹੀ ਆ, ਫਿਰ ਤਾਂ ਕੁਆਲਿਟੀ ਇੰਨੀ ਜ਼ਿਆਦਾ ਤਕੜੀ ਆ ਤਾਂ ਵੀ ਬਹੁਤ ਵਧੀਆ ਵਾ। ਮੈਂ ਕਿਹਾ ਵੀਰੇ ਸਿੰਗਲ ਬੈਲਟ ਤੇ ਚੱਲਦਾ ਹਾਲੈਂਡ ਦਾ ਜਿਹੜਾ ਐਸ ਐਮ ਐਸ ਵੀ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆਈ ਉਹਨੂੰ ਹਨਾ।
ਤੇ ਹੁਣ ਤੁਸੀਂ ਲਾ ਲਓ ਸਾਹਿਬ ਫਿਰ ਕੁਆਲਿਟੀ ਤਾਂ ਕੁਆਲਿਟੀ ਆ। ਹੁਣ ਕੱਲ੍ਹ ਤੁਹਾਨੂੰ ਮੈਂ ਦਿਖਾਈ ਸੀਗੀ ਵੀ ਅੱਜ ਤੱਕ ਮੈਂ ਕਿਹਾ ਵੀਰੇ ਇੱਕ ਫੱਟੀ ਤੱਕ ਨਹੀਂ ਟੁੱਟੀ। ਮੈਂ ਵੀਰੇ ਨਾਲ ਉਹੀ ਗੱਲ ਕਰਦਾ ਸੀਗਾ, ਡਿਸਕਸ ਕੀਤੀ ਗੱਲ, ਤੇ ਮੈਂ ਕਿਹਾ ਵੀਰੇ ਵੀ ਜਿਵੇਂ ਵੀ ਜੇ ਤੁਸੀਂ ਵੀ ਕੁਆਲਿਟੀ ਹਾਲੈਂਡ ਵਾਲੀ ਦਵੋ ਵੀ ਕਿੰਨਾ ਕੁ ਰੇਟ ਵੱਧ ਜੂ? ਵੀਰਾ ਕਹਿੰਦਾ ਵੀ ਥੋੜਾ ਵੱਧਦਾ ਵਾ ਰੇਟ ਹਨਾ। ਮੈਂ ਕਿਹਾ ਯਾਰ ਵੀਰੇ ਵਧਾ ਕੇ ਦੇਣੀ ਚਾਹੀਦੀ ਆ ਸਾਰਿਆਂ ਨੂੰ ਕੁਆਲਿਟੀ, ਵੀ ਯਾਰ ਅੱਜ ਕੱਲ੍ਹ ਹਰੇਕ ਕਿਸਾਨ ਤੇ ਹੋ ਗਿਆ ਚਾਹੇ ਕੋਈ ਵੀ ਆ, ਵੀ ਇੱਕ ਕੁਆਲਿਟੀ ਦੇ ਨਾਲ ਪਿਆਰ ਕਰਦੇ, ਵੀ ਕੁਆਲਿਟੀ ਦੇ ਨਾਲ ਪਿਆਰ ਕਰਦੇ ਆ ਸਾਰੇ ਹਨਾ, ਵੀ ਕੁਆਲਿਟੀ ਵਧੀਆ ਮਿਲੇ। ਵੀ ਜੇ ਇੱਕ ਵਾਰ ਜੇ ਆਪਾਂ ਪੈਸੇ ਲਾਉਣ ਲੱਗੇ ਦੇਖਦੇ ਆ ਵੀ ਜੇ ਆਪਾਂ ਇੱਕ ਵਾਰ ਪੈਸੇ ਲਾਉਂਦੇ ਆ ਹਨਾ, ਤੇ ਜੇ ਆਪਾਂ ਕੁਆਲਿਟੀ ਵਧੀਆ ਮਿਲ ਜਵੇ ਤਾਂ ਮੈਂ ਨਹੀਂ ਕਹਿੰਦਾ ਕਿਸੇ ਚੀਜ਼ ਦੀ ਲੋੜ ਵੀ ਵਧੀਆ ਇੱਕ ਵਾਰ ਪੈਸਾ ਲੱਗਿਆ ਮੁੜ ਕੇ ਬਾਰ-ਬਾਰ ਤਾਂ ਨਹੀਂ ਲਾਉਣਾ ਪੈਂਦਾ। ਹੁਣ ਮੈਂ ਤੁਹਾਨੂੰ ਦਿਖਾਇਆ ਕੱਲ ਹਾਲੈਂਡ ਦੀ ਉਹਨਾਂ ਨੇ ਕਟਰ ਲਾ ਫੀਡਰ ਪਾ ਵੀ ਦਿੱਤਾ, ਦੱਸੋ ਕੋਈ ਵਾਇਰਿੰਗ ਨਹੀਂ ਖਰਾਬ ਨਿਕਲਿਆ, ਕੋਈ ਕੁਛ ਹੋਰ ਨਹੀਂ। ਉਹ ਜਿਹੜੇ ਆਪਣੇ ਉਹਦੀਆਂ ਥ੍ਰੈਸ਼ਰ ਦੀਆਂ ਉਹ ਕਿੱਲੀਆਂ ਨੇ, ਪ੍ਰੌਂਕਾਂ ਕਹਿੰਦੇ, ਨਹੀਂ ਪ੍ਰੌਂਕਾਂ ਨਹੀਂ ਕਹਿੰਦੇ, ਕੀ ਕਹਿੰਦੇ ਆ ਯਾਰ ਉਹਨੂੰ, ਸਪੈਕਾਂ, ਵੀ ਉਹ ਸਾਰੀਆਂ ਪੂਰੀਆਂ ਵਧੀਆ ਉਵੇਂ ਪਈਆਂ ਨੇ ਹਨਾ। ਉਹ ਘਸੀਆਂ ਹੋਈਆਂ ਨੇ ਪਰ ਫੇਰ ਵੀ ਉਹ ਪੂਰੀਆਂ ਵਧੀਆ ਚੱਲ ਜਾਣੀਆਂ ਨੇ। ਤੇ ਯਾਰ ਕੁਆਲਿਟੀ ਜੇ ਮਿਲਦੀ ਆ ਤੇ ਇੱਕ ਵਾਰ ਕੁਆਲਿਟੀ ਦੇ ਪੈਸਾ ਆਉਂਦਾ। ਹੁਣ ਜੇ ਮੈਂ ਦੇਖਦਾ ਉਸ ਟਾਈਮ ਇਹ ਮਸ਼ੀਨ ਦੂਜੀਆਂ ਮਸ਼ੀਨਾਂ ਨਾਲੋਂ ਚਾਰ ਪੰਜ ਲੱਖ ਰੁਪਏ ਮਹਿੰਗੀ ਸੀ, ਪੰਜ ਤੋਂ ਛੇ ਲੱਖ ਰੁਪਏ ਮਹਿੰਗੀ ਹੋ। ਹੁਣ ਤੁਸੀਂ ਇੱਕੀ ਮਾਡਲ ਤੇ ਲੈ ਕੇ ਹੁਣ ਤੱਕ ਦਾ ਲਾ ਲਓ, ਹੁਣ ਤੁਸੀਂ ਇੱਕੀ ਮਾਡਲ ਤੋਂ ਲੈ ਕੇ ਹੁਣ ਤੱਕ ਦਾ ਲਾ ਲਓ ਵੀ ਕਿੰਨੇ ਰਿਪੇਅਰ ਦੇ ਵਿੱਚ ਰੁਪਈਏ ਬਚ ਗਏ, ਠੀਕ ਨੀ? ਬਹੁਤ ਫਰਕ ਪੈਂਦਾ ਵੀਰੇ। ਆਪਾਂ ਜਿਹੜੀ ਚੀਜ਼ ਕੁਆਲਿਟੀ ਆ ਉਹ ਚੀਜ਼ ਕੁਆਲਿਟੀ ਆ, ਜਿਹੜੀ ਚੀਜ਼ ਹੈਗੀ ਆ ਜਦੋਂ ਅਗਲਾ ਦਊਗਾ ਤਾਂ ਦੇਣਗੇ ਤਾਂ ਵਧੀਆ ਵਾ। ਹੁਣ ਆਲੂ ਵਾਲੀ ਮਸ਼ੀਨ, ਆਲੂ ਵਾਲੀ ਮਸ਼ੀਨ ਦਾ ਵੀਰਾ ਕਹਿੰਦਾ ਵੀ ਸਾਰਾ ਪਾਰਟ ਸਮਾਨ ਬਾਹਰੋਂ ਹੀ ਮੰਗਾ ਰਹੇ ਆ, ਵੀ ਉਰੇ ਬਸ ਇੱਕ ਇਕੱਲਾ ਉਹਦਾ ਜਿਹੜਾ ਢਾਂਚਾ ਵਾ ਉਹ ਤਿਆਰ ਕਰ ਰਹੇ ਆ, ਵੀ ਜਿਹੜੀ ਪੱਟਣ ਵਾਲੀ ਆਲੂ ਤੇ ਵਿੰਡ ਰੋਵਰ ਕਹਿ ਦਿੰਦੇ ਜਿਹਨੂੰ, ਵੀ ਉਹਦਾ ਜਿਹੜਾ ਜਾਲ ਆ ਉਹ ਵੀ ਬਾਹਰੋਂ ਆ, ਤੇ ਜਿਹੜੇ ਉਹਦੇ ਰਬੜਾਂ ਰੁਬੜਾਂ ਉਹ ਆ ਰੂਲੇ ਰਾਲੇ ਆ, ਸਭ ਕੁਝ ਕਹਿੰਦਾ ਬਾਹਰੋਂ ਹੀ ਮੰਗਾ ਰਹੇ ਆ। ਵੀ ਜਿੱਥੋਂ ਉੱਥੇ ਥਾਈਲੈਂਡ ਗਿਆ ਸੀ ਯਾਰ, ਕਿੱਥੋਂ ਮੈਨੂੰ ਮੈਨੂੰ ਹੁਣ ਯਾਦ ਨਹੀਂ ਰਹੇਗਾ ਕਿੱਥੋਂ ਗਿਆ ਸੀ, ਤੇ ਉਹ ਸਾਰਾ ਕੁਝ ਬਾਹਰੋਂ ਮੰਗਾ ਰਹੇ ਹਨ। ਤੇ ਉਹ ਚੀਜ਼ ਠੀਕ ਆ, ਜੇ ਕੁਆਲਿਟੀ ਮਿਲੂਗੀ ਤਾਂ ਅਗਲਾ ਆਪੇ ਖੁਸ਼ ਹੋ ਕੇ ਯਾਰ ਗਾਹਾਂ ਲਊਗਾ। ਪਰ ਮੈਂ ਇੱਕ ਵੀਰੇ ਨੂੰ ਗੱਲ ਕਹੀ ਆ, ਮੈਂ ਕਿਹਾ ਵੀਰੇ ਵੀ ਅੱਜ ਪੁੱਛਿਆ ਮੈਂ ਵੀਰੇ ਨੂੰ, ਮੈਂ ਕਿਹਾ ਵੀਰੇ ਬਹੁਤ ਵੀਰਾਂ ਦਾ ਇਹ ਸਵਾਲ ਆ ਕਿ ਤੁਸੀਂ ਇਹ ਮਸ਼ੀਨ ਦੀ ਲਾਈਨ ਨੂੰ ਬੰਦ ਨਾ ਕਰ ਦਿਓ। ਉਹ ਵੀਰਾ ਕਹਿੰਦਾ ਨਹੀਂ ਯਾਰ ਵੀ ਜੇ ਚਲਾਇਆ ਵਾ ਤਾਂ ਬੰਦ ਨਹੀਂ ਕਰਦੇ, ਤੇ ਕਿਉਂਕਿ ਇਹਨਾਂ ਨੇ ਸਪਰੇਅ ਕਰਨ ਵਾਲਾ ਕੀੜਾ ਜਿਹਾ ਵੀ ਵਢਾਤਾ।
ਜਿਹੜਾ ਕੀੜਾ ਜਿਹਾ ਸਪਰੇਅ ਨਹੀਂ ਕਰਦਾ ਸ਼ਕਤੀਮਾਨ ਦਾ, ਉਹ ਵੀ ਬਣਾਤਾ, ਪਰ ਉਰੇ ਨਹੀਂ ਦੇ ਰਹੇ ਹੈਗੇ, ਉਹ ਬਾਹਰ ਨਹੀਂ ਭੇਜ ਰਹੇ, ਇੰਪੋਰਟ ਕਰ ਰਿਹਾ। ਬਹੁਤ ਸੋਹਣਾ ਬਣਾਇਆ ਕੀੜਾ ਜਿਹਾ, ਮੈਂ ਉਹਦੀ ਵੀਡੀਓ ਨਹੀਂ ਬਣਾਈ। ਜਿੱਦਣ ਮੰਗਲਵਾਰ ਉਹਨੂੰ ਜਿੱਦਣ ਜਾਣਾ sms ਵਾਲੀ ਕੰਬਾਈਨ ਲੈਣ ਆਪਣੀ, ਉਦਣ ਜ਼ਰੂਰ ਬਣਾ ਕੇ ਲਿਆਉਂਗਾ ਵੀਡੀਓ, ਉਦਣ ਬਣਾਵਾਂਗੇ ਵੀਡੀਓ। ਤੇ ਕੰਬਾਈਨਾਂ ਕੰਬੂਨਾਂ ਬਹੁਤ ਵਧੀਆ ਆਪਣਾ ਕੰਮ ਚੱਲਦਾ ਇਹਨਾਂ ਦਾ ਵੀਰਾਂ ਦਾ। ਏਸੀ ਵੀ ਬਾਹਰੋਂ ਮੰਗਾਉਣ ਲੱਗ ਗਏ ਟਰੈਕਟਰ ਤੇ ਜਿਹੜਾ ਲਾਉਣਾ। ਤੇ ਚਲੋ ਬਾਕੀ ਭਾਈ ਠੀਕ ਆ, ਕੰਮ ਕਰਨ ਵਧੀਆ ਕੰਮ ਮਿਲੂਗਾ ਸਾਰੇ ਕਿਸਾਨ ਭਰਾਵਾਂ ਨੂੰ, ਕੁਆਲਿਟੀ ਵਧੀਆ ਮਿਲੂਗੀ, ਆਪੇ ਨਹੀਂ ਕੋਈ ਹੋਰ ਵੀ ਆਪੇ ਅਗਲਾ ਖਰੀਦਦਾ ਹਨਾ ਮਸ਼ੀਨਾਂ। ਤੇ ਬਾਕੀ ਇਉਂ ਹੁੰਦੀ ਆ ਚੁਆਇਸ ਹੁੰਦੀ ਆ, ਕਿਸੇ ਵੀਰ ਨੂੰ ਕਿਹੜੀ ਮਸ਼ੀਨ ਪਸੰਦ ਆ, ਕਿਸੇ ਨੂੰ ਕਿਹੜੀ ਪਸੰਦ ਆ, ਸਭ ਦੀ ਆਪੋ ਆਪਣੀ ਚੁਆਇਸ ਆ। ਆਪਾਂ ਇਹ ਕਿਸੇ ਨੂੰ ਨਹੀਂ ਕਹਿੰਦੇ ਵੀ ਯਾਰ ਤੁਸੀਂ ਉਹਨੂੰ ਛੱਡ ਕੇ ਆਹ ਲਵੋ, ਨਾ, ਜਿਹੜੀ ਤੁਹਾਡੀ ਚੁਆਇਸ ਆ ਉਹਨੂੰ ਲਵੋ, ਵੀ ਬਾਅਦ ਚੋਂ ਪਛਤਾਉਣ ਦੇ ਨਾਲੋਂ ਜਿਹੜਾ ਤੁਹਾਡੇ ਦਿਲ ਨੇ ਪਹਿਲੇ ਦਿਨ ਹਾਮੀ ਭਰ ਲਈ ਵੀ ਯਾਰ ਆਪਾਂ ਆਹ ਮਸ਼ੀਨ ਲੈਣੀ ਆ, ਤਾਂ ਉਹੀ ਲਵੋ ਬਸ, ਚਾਹੇ ਕੋਈ ਵੀ ਆ, ਕੋਈ ਉਹਦੇ ਵਿੱਚ ਦਿੱਕਤ ਨਹੀਂ ਹੈਗੀ, ਚਾਹੇ ਕੰਬਾਈਨ ਆ, ਚਾਹੇ ਟਰੈਕਟਰ ਆ, ਚਾਹੇ ਗੱਡੀ ਆ, ਉਹੀ ਲੈਣੀ ਚਾਹੀਦੀ ਆ। ਬਾਕੀ ਚਲੋ ਹੁਣ ਫਾਰਮ ਤੇ ਚੱਲ ਕੇ ਮਿਲਦੇ ਆ ਆਪਾਂ ਤੁਹਾਨੂੰ, ਤੇ ਫਾਰਮ ਤੇ ਦੇਖਦੇ ਆ ਬੂਟੇ ਬਾਟੇ ਜੇ ਲਾਈਏ। ਦੁਪਹਿਰ ਖੇੜੀ ਲਾਉਣੀ ਸੀਗੀ, ਕਿਹਾ ਸੀਗਾ ਲਿਆਉਣ ਨੂੰ ਵੀ ਦੁਪਹਿਰ ਖੇੜੀ ਲਿਆ ਦੀ ਆ, ਤੇ ਇੱਕ ਬੂਟੇ ਬਾਟੇ ਵੱਢੀਏ ਥੱਲੇ ਉਹ ਚੱਲ ਕੇ ਦੇਖਦੇ ਆ ਹੁਣ।